ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਦੁੱਧ ਤੋਂ ਇਲਾਵਾ ਸਾਨੂੰ calcium ਦੀ ਘਾਟ ਪੂਰੀ ਕਰਨ ਵਾਸਤੇ ਹੋਰ ਕਿਹੜਾ ਭੋਜਨ ਖਾਣਾ ਚਾਹੀਦਾ, ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਕਿਉਂਕਿ ਦੋਸਤੋ, ਕਈ ਲੋਕ ਵੈਸੇ ਵੀ ਦੁੱਧ ਪੀਣਾ ਪਸੰਦ ਨਹੀਂ ਕਰਦੇ, ਪਰ ਅੱਜ ਕੱਲ੍ਹ ਦੁੱਧ ਵੀ ਮਿਲਾਵਟੀ ਸਿੰਥੈਟਿਕ ਆ ਰਿਹਾ। ਸੋ ਅੱਜ ਅਸੀਂ ਉਹਨਾਂ ਚੀਜ਼ਾਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਅਸੀਂ calcium ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, calcium ਦੀ ਕਮੀ ਨਾਲ ਸਾਡੀਆਂ ਹੱਡੀਆਂ ਤਾਂ ਕਮਜ਼ੋਰ ਹੋ ਹੀ ਜਾਂਦੀਆਂ, ਇਹਦੇ ਨਾਲ ਨਾਲ ਸਾਨੂੰ ਪੂਰਾ ਦਿਨ ਥਕਾਵਟ ਰਹਿੰਦੀ ਆ ਤੇ ਸਾਡਾ ਬੀਪੀ ਵੀ ਵਧਣਾ ਸ਼ੁਰੂ ਹੋ ਜਾਂਦਾ ਏ ਤੇ calcium ਦੀ ਘਾਟ ਨਾਲ ਸਾਡਾ ਕੋਲੇਸਟ੍ਰੋਲ ਵੀ ਵਧਣਾ ਸ਼ੁਰੂ ਹੋ ਜਾਂਦਾ, ਉੱਪਰ ਨੂੰ ਚਲਿਆ ਜਾਂਦਾ। ਸੋ ਇਹਦੀ ਘਾਟ ਸਰੀਰ 'ਚ ਪੂਰੀ ਹੋਣਾ ਬਹੁਤ ਜ਼ਰੂਰੀ ਆ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਚੀਜ਼ਾਂ ਏ ਜਿਨ੍ਹਾਂ ਤੋਂ ਸਾਨੂੰ calcium ਮਿਲ ਪਾਊਗਾ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਦਾਮਾਂ ਦੀ। ਦੋਸਤੋ, ਬਦਾਮਾਂ 'ਚ calcium ਦੀ ਮਾਤਰਾ ਬੜੀ ਵਧੀਆ ਹੁੰਦੀ। ਇਹਦੇ ਨਾਲ ਨਾਲ ਇਹਨਾਂ 'ਚ ਮੈਗਨੀਸ਼ੀਅਮ, ਜ਼ਿੰਕ, ਫਾਸਫੋਰਸ ਤੇ ਕਾਪਰ ਵੀ ਬੜੀ ਵਧੀਆ ਮਾਤਰਾ 'ਚ ਮਿਲਦਾ। ਤੇ ਦੋਸਤੋ, ਮੈਗਨੀਸ਼ੀਅਮ ਜਿਹੜਾ ਹੁੰਦਾ ਉਹ ਸਾਡੀਆਂ ਨਸਾਂ ਨੂੰ ਮਜ਼ਬੂਤ ਕਰਦਾ ਏ ਤੇ ਜ਼ਿੰਕ ਸਾਡੀ ਇਮਿਊਨਿਟੀ ਵਾਸਤੇ ਬੜਾ ਵਧੀਆ ਮੰਨਿਆ ਗਿਆ ਤੇ ਫਾਸਫੋਰਸ ਵੀ ਸਾਡੀਆਂ ਹੱਡੀਆਂ ਵਾਸਤੇ ਵਧੀਆ ਹੁੰਦਾ। ਸੋ ਦੋਸਤੋ, ਇਹਦੇ ਵਿੱਚ calcium ਤਾਂ ਵਧੀਆ ਮਾਤਰਾ 'ਚ ਹੁੰਦਾ ਹੀ ਹੁੰਦਾ ਬਦਾਮਾਂ 'ਚ, ਇਹਦੇ ਨਾਲ ਨਾਲ ਇਹ ਬਾਕੀ ਖਣਿਜ ਵੀ ਬੜੇ ਸਾਨੂੰ ਵਧੀਆ ਮਾਤਰਾ 'ਚ ਮਿਲ ਜਾਂਦੇ ਆ। ਤੇ ਦੋਸਤੋ, ਬਦਾਮਾਂ 'ਚ ਵਿਟਾਮਿਨ ਕੇ ਦੀ ਮਾਤਰਾ ਵੀ ਸਾਨੂੰ ਵਧੀਆ ਮਿਲਦੀ ਆ। ਵਿਟਾਮਿਨ ਕੇ ਸਾਡੀਆਂ ਹੱਡੀਆਂ 'ਚ calcium ਦੀ ਅਬਜ਼ੌਰਪਸ਼ਨ ਵਾਸਤੇ, calcium ਨੂੰ ਹੱਡੀਆਂ 'ਚ ਸੋਖਣ ਵਾਸਤੇ ਜ਼ਰੂਰੀ ਹੁੰਦਾ ਏ। ਸੋ ਵਿਟਾਮਿਨ ਕੇ ਦੀ ਕਮੀ ਵੀ calcium ਦੀ ਘਾਟ ਦਾ ਕਾਰਨ ਬਣਦੀ ਆ। ਸੋ ਇਹ ਵੀ ਸਾਨੂੰ ਬਦਾਮਾਂ ਤੋਂ ਹੀ ਪੂਰਾ ਹੋ ਜਾਂਦਾ। ਤੇ ਦੋਸਤੋ, ਜੇ ਬਦਾਮਾਂ ਦੀ ਸਹੀ ਮਾਤਰਾ ਦੀ ਗੱਲ ਕਰੀਏ ਤਾਂ ਅਸੀਂ ਰਾਤ ਨੂੰ ਬਦਾਮਾਂ ਨੂੰ ਭਿਉਂ ਕੇ 10 ਤੋਂ 12 ਦੀ ਗਿਣਤੀ 'ਚ ਅਸੀਂ ਬਦਾਮ ਸਵੇਰੇ ਖਾਲੀ ਪੇਟ ਖਾ ਸਕਦੇ ਹਾਂ। ਸੋ ਅੱਗੇ ਇੱਕ ਨੁਸਖੇ ਦੀ ਵੀ ਵੀਡੀਓ ਦੇ ਅਖੀਰ ਤੇ ਗੱਲ ਕਰਾਂਗੇ ਜਿਹੜਾ ਸਾਨੂੰ calcium ਦੀ ਕਮੀ ਪੂਰੀ ਕਰਨ ਵਾਸਤੇ ਬਹੁਤ ਲਾਹੇਵੰਦ ਹੁੰਦਾ। ਸੋ ਅਗਲੀ ਖਾਣ ਵਾਲੀ ਚੀਜ਼ ਆ ਜਿਹੜੀ ਸਾਨੂੰ ਦੁੱਧ ਤੋਂ ਇਲਾਵਾ calcium ਵਧੀਆ ਮਾਤਰਾ 'ਚ ਦਿੰਦੀ, ਉਹ ਹੈਗੇ ਆ ਅਖਰੋਟ। ਤੇ ਇਹਦੇ ਨਾਲ ਨਾਲ ਦੋਸਤੋ, ਅਖਰੋਟ ਵਿੱਚ ਮੈਗਨੀਜ਼ ਵੀ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ, ਜਿਹੜਾ ਸਾਨੂੰ ਆਸਟੀਓਪੋਰੋਸਿਸ ਦੀ ਜਿਹੜੀ ਬਿਮਾਰੀ ਵੱਧਦੀ ਉਮਰ 'ਚ ਹੋ ਜਾਂਦੀ ਆ ਉਹਨੂੰ ਠੀਕ ਕਰਨ ਦੀ ਤਾਕਤ ਰੱਖਦਾ। ਦੋਸਤੋ, ਆਸਟੀਓਪੋਰੋਸਿਸ ਵਿੱਚ ਸਾਡੀਆਂ ਹੱਡੀਆਂ 'ਚ ਛੋਟੇ-ਛੋਟੇ ਛੇਦ ਹੋਣੇ ਸ਼ੁਰੂ ਹੋ ਜਾਂਦੇ ਆ calcium ਦੀ ਕਮੀ ਕਰਕੇ, ਜਦੋਂ ਵੱਧਦੀ ਉਮਰ 'ਚ ਸਾਡੇ ਸਰੀਰ 'ਚ calcium ਦੀ ਘਾਟ ਹੁੰਦੀ ਆ। ਅਖਰੋਟ ਵਿੱਚ ਓਮੇਗਾ 3 ਫੈਟੀ ਐਸਿਡ ਵੀ ਚੰਗੀ ਮਾਤਰਾ 'ਚ ਪਾਏ ਜਾਂਦੇ, ਜਿਹੜਾ ਸਾਡੇ ਜੋੜਾਂ ਦੀਆਂ ਦਰਦਾਂ ਲਈ ਵੀ ਵਧੀਆ ਹੁੰਦੇ ਆ, ਐਂਟੀ ਇਨਫਲੇਮੇਟਰੀ ਪ੍ਰੋਪਰਟੀ ਦਾ ਵੀ ਕੰਮ ਕਰਦੇ। ਇਹਦੇ ਨਾਲ ਨਾਲ ਇਹ ਸਾਡੇ ਜੋੜਾਂ 'ਚ ਜਿਹੜੀ ਚਿਕਨਾਈ ਆ ਉਹਨੂੰ ਵੀ ਬਣਾਉਂਦੇ ਆ। ਸੋ ਅਸੀਂ ਰੋਜ਼ਾਨਾ 4 ਤੋਂ 5 ਦੀ ਗਿਣਤੀ 'ਚ ਅਖਰੋਟਾਂ ਨੂੰ ਭਿਉਂ ਕੇ ਰਾਤ ਨੂੰ ਸਵੇਰੇ ਨਿਰਣੇ ਕਾਲਜੇ ਖਾ ਸਕਦੇ ਹਾਂ। ਤੋਂ ਅਗਲੀ ਖਾਣ ਵਾਲੀ ਚੀਜ਼ ਆ ਜਿਹਦੇ ਤੋਂ ਸਾਨੂੰ calcium ਬੜੀ ਵਧੀਆ ਮਾਤਰਾ 'ਚ ਮਿਲਦਾ, ਉਹ ਹੈਗੇ ਆ ਤਿਲ।
ਦੋਸਤੋ, ਤਿਲਾਂ ਵਿੱਚ ਦੁੱਧ ਨਾਲੋਂ ਘੱਟੋ ਘੱਟ 10 ਗੁਣਾ ਸਾਨੂੰ ਵੱਧ Calcium ਮਿਲਦਾ ਹੈ। ਤਿਲ ਅਸੀਂ ਚਿੱਟੇ ਵੀ ਖਾ ਸਕਦੇ ਹਾਂ, ਕਾਲੇ ਵੀ ਖਾ ਸਕਦੇ ਹਾਂ। ਤੇ ਦੋਸਤੋ, ਤਿਲਾਂ ਵਿੱਚ ਇੱਕ ਸੈਸਾਮਿਨ ਨਾਂ ਦਾ ਪਦਾਰਥ ਹੁੰਦਾ ਏ, ਜਿਹੜਾ ਸਾਨੂੰ ਜੋੜਾਂ ਦੀਆਂ ਦਰਦਾਂ ਤੋਂ ਵੀ ਬੜੀ ਰਾਹਤ ਦਿਵਾਉਂਦਾ। ਮੰਨਿਆ ਗਿਆ ਵੀ ਜੇ ਅਸੀਂ ਤਿਲਾਂ ਦੇ ਜਿਹੜਾ ਤੇਲ ਆ ਉਹਦੀ ਜੇ ਮਾਲਿਸ਼ ਵੀ ਕਰਦੇ ਹਾਂ ਜੋੜਾਂ ਤੇ, ਤਾਂ ਸਾਨੂੰ ਦਰਦ ਤੋਂ ਕਾਫੀ ਰਾਹਤ ਮਿਲਦੀ ਆ। ਸੋ ਦੋਸਤੋ, ਇਹਦੀ ਮਾਤਰਾ ਸਹੀ ਤਿਲਾਂ ਦੀ ਅਸੀਂ ਰੋਜ਼ਾਨਾ ਇੱਕ ਚਮਚ ਤਿਲਾਂ ਦਾ ਚਬਾ ਕੇ ਲੈ ਸਕਦੇ ਹਾਂ। ਇਹਨਾਂ ਨੂੰ ਮਤਲਬ ਖਾਣ ਤੋਂ ਪਹਿਲਾਂ ਰੋਸਟ ਕਰ ਲਓ ਤਾਂ ਵਧੀਆ ਰਹੂਗਾ। ਤੇ ਦੋਸਤੋ, ਅਗਲੀ ਖਾਣ ਵਾਲੀ ਚੀਜ਼ ਜਿਹਦੇ ਵਿੱਚ Calcium ਸਭ ਤੋਂ ਵਧੀਆ ਮਾਤਰਾ 'ਚ ਮਿਲਦਾ, ਉਹ ਹੈਗੀ ਆ ਖਸਖਸ। ਖਸਖਸ ਵਿੱਚ ਵੀ ਸਾਨੂੰ Calcium ਬਹੁਤ ਵਧੀਆ ਮਿਲਦਾ। ਇਹਦੇ ਨਾਲ ਨਾਲ ਜੇ ਅਸੀਂ ਖਸਖਸ ਖਾਂਦੇ ਹਾਂ ਤਾਂ ਸਾਡੇ ਸਰੀਰ 'ਚ ਕੋਲੇਜਨ ਪ੍ਰੋਟੀਨ ਦੀ ਜਿਹੜੀ ਘਾਟ ਆ ਉਹ ਵੀ ਪੂਰੀ ਹੋ ਜਾਂਦੀ, ਜਿਹਦੇ ਨਾਲ ਸਾਡੀਆਂ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਤੇ ਸਾਡੇ ਜੋੜਾਂ ਨੂੰ ਵੀ ਮਜ਼ਬੂਤੀ ਮਿਲਦੀ ਆ। ਆਓ ਦੋਸਤੋ, ਹੁਣ ਅਸੀਂ ਇੱਕ ਅਜਿਹੇ ਨੁਸਖੇ ਦੀ ਗੱਲ ਕਰਦੇ ਹਾਂ ਜਿਹੜਾ ਅਸੀਂ ਰੋਜ਼ਾਨਾ ਜੇ ਵਰਤਾਂਗੇ ਤਾਂ ਉਹਦੇ ਨਾਲ ਸਾਨੂੰ ਐਨਰਜੀ ਤਾਂ ਪੂਰਾ ਦਿਨ ਸਰੀਰ ਨੂੰ ਮਿਲੂਗੀ ਮਿਲੂਗੀ, ਥਕਾਵਟ ਵੀ ਨਹੀਂ ਰਹੂਗੀ ਤੇ ਇਹਦੇ ਨਾਲ ਨਾਲ ਸਾਨੂੰ Calcium ਦੀ ਘਾਟ ਪੂਰੀ ਹੋਊਗੀ ਤੇ ਸਾਡੇ ਜੋੜਾਂ ਨੂੰ ਵੀ ਮਜ਼ਬੂਤੀ ਮਿਲਦੀ ਆ। ਦੋਸਤੋ, ਇਸ ਨੁਸਖੇ ਵਾਸਤੇ ਅਸੀਂ ਬਦਾਮ, ਅਖਰੋਟ ਤੇ ਤਿਲ 50-50 ਗ੍ਰਾਮ ਲੈ ਲੈਣੇ ਤੇ 25 ਗ੍ਰਾਮ ਖਸਖਸ ਲੈ ਲੈਣੀ ਆ ਤੇ ਇਹਨਾਂ ਨੂੰ ਅਸੀਂ ਇੱਕ ਗ੍ਰਾਈਂਡਰ 'ਚ ਪੀਸ ਲੈਣਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਏਅਰ ਟਾਈਟ ਕੰਟੇਨਰ ਵਿੱਚ ਬੰਦ ਕਰਕੇ ਰੱਖ ਲਓ ਇਹ ਪਾਊਡਰ ਨੂੰ। ਤੇ ਰਾਤ ਨੂੰ ਸੌਣ ਲੱਗੇ ਇੱਕ ਗਲਾਸ ਦੁੱਧ 'ਚ ਇੱਕ ਚਮਚ ਇਹਨਾਂ ਚੀਜ਼ਾਂ ਦਾ ਜਿਹੜਾ ਪਾਊਡਰ ਆ ਉਹ ਮਿਕਸ ਕਰਕੇ ਉਬਾਲਣਾ ਏ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਸੇਵਨ ਕਰਨਾ ਇਸ ਦੁੱਧ ਦਾ। ਦੋਸਤੋ, ਇਹਦੇ ਨਾਲ ਸਾਨੂੰ Calcium ਦੀ ਕਮੀ ਤਾਂ ਪੂਰੀ ਹੋਊਗੀ ਹੋਊਗੀ, ਜਾਂ ਨਾਲ ਨਾਲ ਸਾਡੀਆਂ ਨਸਾਂ ਨੂੰ ਵੀ ਮਜ਼ਬੂਤੀ ਮਿਲਦੀ ਆ, ਸਾਡੇ ਜੋੜਾਂ ਦੀਆਂ ਦਰਦਾਂ ਤੋਂ ਵੀ ਸਾਨੂੰ ਰਾਹਤ ਮਿਲਦੀ ਆ ਤੇ ਸਾਨੂੰ ਥਕਾਵਟ ਵੀ ਨਹੀਂ ਰਹਿੰਦੀ ਪੂਰਾ ਦਿਨ। ਸੋ ਇਹ ਵੀਡੀਓ ਨੂੰ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਵੀ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।